ਬਾਤ ਹੋਈ ਹੈ ਜੀ ਜਿਹੜਾ?
ਗੱਲਬਾਤ ਮੈਂ ਮੀਡੀਆ ਦੇ ਸਨਮੁਖ ਸੀ, ਮੇਰੇ ਪਿੰਡ ਵਿੱਚ ਵਿਜ਼ਿਟ ਕੀਤੀ ਮੀਡੀਆ ਨੇ। ਉਹਦੇ ਬਾਅਦੋਂ ਕਿਸੇ ਅਨਸਰ ਨੇ ਆਣ ਕੇ ਗੱਡੀ ਵਿੱਚੋਂ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਵੈਪਨ ਲੈ ਕੇ ਆ। ਮੇਰਾ ਲੜਕਾ ਡਰਾਈਵਰ ਵਿੱਚ ਮੌਜੂਦ ਸੀ ਤੇ ਨਾਲ ਹੀ ਉਹਨੇ ਉਤੋਂ ਹਮਲਾ ਕਰ ਦਿੱਤਾ ਇੱਟ ਦੇ ਨਾਲ।
ਲੱਗਦਾ ਕੌਣ ਹੈ, ਪਤਾ ਲੱਗਾ ਕੁਛ?
ਪਤਾ ਲੱਗ ਗਿਆ ਜੀ, ਟਰੇਸ ਹੋ ਗਿਆ ਜੀ ਲੜਕਾ। ਹੁਣ ਡਿਪਟੀ ਸਾਹਿਬ ਨੇ ਮੈਂ ਆਖਿਆ ਉਹ ਆ ਰਹੇ ਨੇ ਤੇ ਬਸ ਤੁਸੀਂ ਹਿਸਾਬ ਲਾ ਲਓ ਇਹ ਸਾਜ਼ਿਸ਼ ਹੈ ਜਾਂ ਲਾਅ ਐਂਡ ਆਰਡਰ ਦੀਆਂ ਜੋ ਸਥਿਤੀਆਂ ਨੇ ਪਿੰਡ ਦੇ ਵਿੱਚ, ਇਲੈਕਸ਼ਨ ਕਿਹੜੇ ਮਾਹੌਲ ਦੇ ਨਾਲ ਅਸੀਂ ਲੜਾਂਗੇ। ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਅੱਜ ਹੀ ਸਾਡੇ ਉੱਤੇ ਹਮਲਾ। ਪਹਿਲਾਂ ਉਹ ਕਹਿ ਰਹੇ ਨੇ ਵੀ ਇੱਥੇ ਲੱਭ ਰਹੇ ਸੀ ਤੁਹਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਉਹ ਲੱਭ ਰਹੇ ਸੀ ਤੁਹਾਨੂੰ ਇੱਧਰ ਲਾਗੇ ਬੰਨੇ। ਫਿਰ ਉਹਨਾਂ ਵੇਖਿਆ ਇਹ ਇਹ ਵਿੱਚ ਲ- ਸੁੱਤਾ ਪਿਆ ਸੀ ਲੜਕਾ, ਉਹਨਾਂ ਉਹਨੇ ਵੇਖਿਆ, ਇਹਨੂੰ ਖੜਕਾਇਆ ਤੇ ਇਹਨੂੰ ਬਾਅਦ ਵਿੱਚ ਇਹਦੇ ਉੱਤੇ ਹਮਲਾ ਕੀਤਾ ਲੜਕੇ ਉੱਤੇ।
ਮਤਲਬ ਤੁਹਾਡੀ ਗੱਡੀ ਵੇਖ ਕੇ ਤੁਹਾਨੂੰ ਲੱਭ ਰਹੇ, ਪਤਾ ਲੱਗਾ ਵੀ?
ਹਾਂਜੀ ਹਾਂਜੀ ਹਾਂ, ਦੇਖੋ ਲਾਅ ਐਂਡ ਆਰਡਰ ਦੀ ਸਥਿਤੀ ਕੀ ਪਤਾ ਮੈਨੂੰ ਮਾਰਨ ਦੀ ਨੀਤੀ ਵਿੱਚ ਆਏ ਆ ਜਾਂ ਕੀ ਨੀਤੀ ਵਿੱਚ ਆਏ ਆ, ਹੁਣ ਕਲੀਅਰ ਤੇ ਹੁਣ ਡਿਪਟੀ ਸਾਹਿਬ ਉਹਨਾਂ ਨੂੰ ਅਰੈਸਟ ਕਰਨ ਤੇ ਉਹ ਤੋਂ ਕਲੀਅਰ ਹੋਵੇ ਵੀ ਕੀ ਕੀ ਮਨਸ਼ਾ ਸੀ ਉਹਦੀ।
ਤੇ ਪੁਲਿਸ ਕੋਲ ਤੁਸੀਂ ਧਿਆਨ ਤੇ ਲਿਆ ਮਾਮਲਾ?
ਮੈਂ ਲਿਆਂਦਾ ਜੀ, ਮੈਂ ਹੁਣ ਵੀ ਉਹਨਾਂ ਦੀ ਵੇਟ ਕਰ ਰਿਹਾ ਜੀ ਇੱਥੇ ਮੈਂ।
ਪੰਚਾਇਤੀ ਚੋਣਾਂ ਦਾ ਐਲਾਨ ਹੈ, ਤੁਸੀਂ ਪੰਚਾਇਤੀ ਚੋਣ ਲੜਨੀ ਹੈ, ਲੱਗਦਾ ਇੱਕ ਤਰੀਕੇ ਦਾ ਹਮਲਾ ਕਿਸ ਤੇ law order
Law and order ਦੀ ਸਥਿਤੀ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਤੁਹਾਡੇ ਨਾਲ ਸੀ, ਮੀਡੀਆ ਦੀ ਨਿਗਰਾਨੀ ਵਿੱਚ ਸੀ ਮੈਂ, ਤੇ ਮੀਡੀਆ ਦੀ ਨਿਗਰਾਨੀ ਦੇ ਵਿੱਚ ਹੋਣ ਦੇ ਬਾਵਜੂਦ ਮੇਰੇ ਉੱਤੇ ਹਮਲਾ ਹੋ ਗਿਆ। ਤੇ ਜੇ ਮੈਂ ਉਹ ਕਿਤੇ ਮੈਂ ਇੱਥੇ ਹੁੰਦਾ ਤੇ ਕੀ ਪਤਾ ਕੀ ਹਮਲਾ ਉਹਨੇ ਮੇਰੇ ਤੇ ਕਰਕੇ ਜਾਣਾ ਸੀ, ਕੀ ਉਹਦੀ ਮਨਸ਼ਾ ਸੀ ਮੇਰੇ ਪ੍ਰਤੀ। ਤੇ ਇਹ ਤੁਹਾਡੇ ਸਾਹਮਣੇ ਇੰਨੀ ਮਤਲਬ ਅਹ ਮਨਸ਼ਾ ਇਦਾਂ ਕਰਵਾਰ ਤੇ ਇੱਕ ਸਰਪੰਚ ਦੇ ਨਾਲ ਦੇਖਣੀ ਮਤਲਬ ਮੈਨੂੰ ਲੱਗਦਾ ਵੀ ਕੋਈ ਇਹ ਲਾਅ ਐਂਡ ਆਰਡਰ ਦੀਆਂ ਸਥਿਤੀਆਂ ਜਿਹੜੀਆਂ ਪੰਜਾਬ ਵਿੱਚ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ, ਵੀ ਇਹ ਤੋਂ ਜੱਗ ਜ਼ਾਹਿਰ ਹੁੰਦਾ ਵੀ ਕਿੱਦਾਂ ਦੀਆਂ ਸਥਿਤੀਆਂ।
ਕੀ ਮੰਗ ਕਰਦੇ ਜੀ?
ਮੈਂ ਤਾਂ ਇਨਸਾਫ ਦੀ ਮੰਗ ਕਰਦਾ ਵੀ ਪੰਜਾਬ ਦੇ ਲੋਕ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ ਵੀ ਕਿਹੜੇ ਹਿਸਾਬ ਨਾਲ ਸੇਫ ਹੈ। ਵੀਹ ਦਿਨਾਂ ਦੇ ਵਿੱਚ ਇਲੈਕਸ਼ਨ ਆ, ਤਕਰਾਰ ਵੀ ਹੋਣੇ ਨੇ, ਤੇ ਇੱਥੋਂ ਅੱਜ ਮੈਨੂੰ ਤ- ਤਕਰਾਰ ਵੱਡਾ ਦਿਖ ਪਿਆ। ਮੇਰੇ ਉੱਤੇ ਹਮਲਾ ਕਿੰਨੇ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ, ਪਰ ਪਹਿਲੀ ਵਾਰੀ ਇੰਨੀ ਜੁਰਤ ਕਿੰਨੇ ਵਿਖਾਈ ਹੈ, ਹੁਣ ਮੈਨੂੰ ਸਮਝ ਨਹੀਂ ਲੱਗੀ।
ਇਹ ਇਹ ਸਰ ਸਾਬਕਾ ਸਰਪੰਚ ਹੀ ਦੇ ਉੱਤੇ।
ਹਾਂਜੀ ਸਰ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ, ਅਚਾਨਚੱਕ ਐਕਟਿਵਾ ਤੇ ਆਇਆ ਲੜਕਾ ਤੇ ਉਹਨੇ ਮੈਨੂੰ ਪਿਸਤੌਲ ਦਿਖਾਇਆ ਤੇ ਕਹਿੰਦਾ ਗੱਡੀ ਦੇ ਵਿੱਚ ਜੋ ਵੀ ਕੈਸ਼ ਹੈਗਾ ਆ ਮੈਨੂੰ ਕੱਢ ਕੇ ਵਾਪਸ ਦੇ ਦੇ। ਮੈਂ ਗੱਡੀ ਡਰਦੇ ਨੇ ਲੌਕ ਕਰ ਲਈ, ਉਹ ਇਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਦੇ ਸ਼ੀਸ਼ੇ ਤੇ ਮਾਰਿਆ, ਗੱਡੀ ਭੰਨ ਗਿਆ ਤੇ ਉਹ ਭੱਜ ਗਿਆ।
ਪਤਾ ਲੱਗਾ ਕੌਣ ਝਗੜਾ ਤਫਰੀ ਨਹੀਂ ਪਤਾ ਲੱਗਾ?
ਨਹੀਂ, ਤੇ ਪਤਾ ਤਾਂ ਲੱਗ ਗਿਆ ਉਹਦਾ ਵੀ ਕੌਣ ਹੈਗਾ, ਇੱਥੋਂ ਨਜ਼ਦੀਕ ਦੇ ਹੈਗਾ। ਪਹਿਲਾਂ ਉਹ ਲੱਭਦਾ ਪਿਆ ਸੀਗਾ ਭਾਜੀ ਉਹਨਾਂ ਨੂੰ ਕੌਣ, ਇੱਥੋਂ ਲੋਕ ਦੱਸਦੇ ਪਏ ਨੇ ਕਿ ਪਹਿਲਾਂ ਦੇਖਦਾ ਪਿਆ ਸੀਗਾ। ਸਰਪੰਚ ਸਾਹਿਬ ਉਹ ਇੱਥੇ ਗਿਆ ਹੋਏ ਕਿਸੇ ਪਿੰਡ ਦੇ ਵਿੱਚ, ਜੋ ਵੀ ਪੰਚ ਵੀਡੀਓ ਨਾਲ ਮੀਡੀਆ ਦੇ ਨਾਲ ਗਏ ਹੋਏ ਸੀਗੇ, ਉੱਥੇ ਗੱਲਬਾਤ ਚੱਲਦੀ ਪਈ ਸੀ ਕਿ ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ। ਉਹ ਜਦੋਂ ਵੀ ਜੋ ਆਇਆ, ਮੈਂ ਡਰਦੇ ਨੇ ਲੌਕ ਕਰ ਲਈ ਗੱਡੀ ਤੇ ਉਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਤੇ ਮਾਰ ਕੇ ਗੱਡੀ ਭੰਨ ਗਿਆ।
ਕੀ ਮੰਗ ਕਰਦੇ ਜੀ?
ਮੰਗ ਜੋ ਵੀ ਆ, ਸਾਨੂੰ ਇਨਸਾਫ ਚਾਹੀਦਾ ਵਾ।
ਕੀ ਕੀ ਗੱਲਬਾਤ ਹੋਈ ਹੈ?
ਅੱਜ ਪੁੱਜੋ ਮੌਕੇ ਤੇ, ਕੀ ਸਾਰਾ ਮਾਮਲਾ ਕੀ?
ਮੌਕੇ ਤੇ ਪਹੁੰਚੇ ਜਦੋਂ
ਮੈਂ ਤਾਂ ਮੌਕੇ ਤੇ ਆਇਆ ਤੇ ਜੋ ਕੁਝ ਵੀ ਵੇਖਿਆ ਜੀ।
ਕੀ ਵੇਖਿਆ ਜੀ?
ਤੇ ਆਹ ਗੱਡੀ ਦਾ ਜਿਹੜਾ ਵਾ ਸ਼ੀਸ਼ਾ ਟੁੱਟਾ ਵਾ, ਰੋੜੇ ਵੱਜੇ ਆ। ਕੋਈ ਕਾਕਾ ਨਾਮ ਦਾ ਦੱਸਦੇ ਵਿਅਕਤੀ ਜੋ ਜਿਹੜਾ ਮਾਰ ਕੇ ਤੇ ਭੱਜ ਗਿਆ, ਪਿਸਟਲ ਉਹਦੇ ਕੋਲ ਆ ਦੱਸਦੇ। ਇਹੋ ਚੀਜ਼ਾਂ ਸਾਹਮਣੇ ਆਈਆਂ।
ਤੇ ਕੀ ਲੱਗਦਾ, ਲੁੱਟ ਦੀ ਫਰਾਕ ਤੋਂ ਆਏ ਸੀਗੇ ਕੀ ਮਤਲਬ?
ਹਾਂਜੀ,
ਲੁੱਟ ਦੀ ਫਰਾਕ ਤੋਂ ਆਏ ਸੀ, ਕੀ ਲੱਗਦਾ?
ਇਹ ਤਾਂ ਉਹਨਾਂ ਨੂੰ ਪੁੱਛ ਕੇ ਗਾਂਹ ਕਿ ਜੋ ਫੜਾਂਗੇ, ਉਹ ਤਫਤੀਸ਼ ਗਾਂਹ ਚੱਲੇਗੀ ਵੀ ਕਿਹੜੀ ਹਾਲਾਤ ਵਿੱਚ ਆਏ, ਫੇਰ ਹੀ ਪਤਾ ਲੱਗੇਗਾ ਨਾ।
ਪਛਾਣ ਹੋ ਸਕੀ ਉਸ ਮੁੰਡੇ ਦੀ ਜਿਹੜਾ?
ਪਛਾਣ ਹੋਏਗੀ।
ਕਹਿੰਦੇ ਵੈਪਨ ਵੀ ਸੀ ਉਸ ਉਸ ਦੇ ਕੋਲ।
ਹਾਂ, ਦੱਸਦੇ ਵੈਪਨ ਵੀ ਸੀ।
ਤੇ ਹੁਣ ਕਿਸ ਤਰ੍ਹਾਂ ਦੀ ਪੁਲਿਸ ਵੱਲੋਂ
ਇਹ ਤਾਂ ਪਬਲਿਕ ਨੇ ਦੱਸਿਆ ਵਾ ਵੀ ਉਹਨਾਂ ਦੇ ਕੋਲ ਵੈਪਨ ਵੀ ਹੈਗਾ ਸੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਕੀਤੀ ਹੈ?
ਆਪਣੇ ਸਾਡੇ ਚੌਂਕੀ ਇੰਚਾਰਜ ਸਾਹਿਬ ਆ ਰਹੇ ਆ, ਜੋ ਵੀ ਉਹ ਆਣ ਕੇ ਵਹਿੰਦੇ ਆ, ਜਿਹੜੇ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ, ਉਹਨੂੰ ਗ੍ਰਿਫਤਾਰ ਕਰਕੇ।
ਤੇ ਸਰ, ਜਿਸ ਤਰ੍ਹਾਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਪਰ ਫਿਰ ਵੀ ਸਰੇਆਮ ਜਿਹੜੇ ਵੈਪਨ ਦਾ ਇਸਤੇਮਾਲ ਕੀਤਾ ਗਿਆ ਵਾ।
ਇਹ ਤੇ ਹੁਣ ਆਪ- ਆਪਾਂ ਦੱਸਿਆ ਮੁਤਾਬਕ ਹੀ ਚੱਲਣ ਡਿਆ ਨਾ ਕੰਮ। ਜੋ ਵੀ ਆਪਾਂ ਸ- ਅਹ ਉਹਨੂੰ ਬੰਦੇ ਨੂੰ ਫੜਾਂਗੇ, ਗ੍ਰਿਫਤਾਰ ਕਰਾਂਗੇ, ਜੋ ਸੱਚਾਈ ਸਾਹਮਣੇ ਆਏਗੀ, ਫੇਰ ਹੀ ਗੱਲ ਅਗਾਂਹ ਅੱਗੇ ਤਫਤੀਸ਼ ਸ਼ੁਰੂ ਹੋਏਗੀ।
ਅ, ਸਰ, ਕੀ ਗੱਲਬਾਤ ਕੀ ਹੋਈ ਮੌਕੇ ਤੇ?
ਬਸ ਮਾੜਾ ਮੋਟਾ ਬੋਲ। ਤੁਸੀਂ ਪੁੱਛੋ।
ਸਾਨੂੰ ਫੋਨ ਆਇਆ ਜੀ ਆਪਣੇ ਸੁਖਰਾਜ ਸਿੰਘ ਰੰਧਾਵਾ ਦਾ। ਉਹ ਕਹਿੰਦੇ ਵੀ ਸਾਡੇ ਤਾਂ ਮੁੰਡਾ ਲਾ- ਹੈਗਾ ਸੀ ਆਕਾਸ਼ਦੀਪ ਸਿੰਘ, ਉਹ ਗੱਡੀ ਲਾ ਕੇ ਮੇ- ਉਹਦੇ ਵਾਲੀ ਤੇ ਖੜਾ ਸੀ। ਕੋਈ ਬੰਦਾ ਆਇਆ ਲਵਪ੍ਰੀਤ ਸਿੰਘ ਕਾਕਾ, ਉਹਨੇ ਆਂਦਾ ਵੀ ਆਣ ਕੇ ਗੱਡੀ ਨੂੰ ਰੋੜਾ ਮਾਰਿਆ, ਜਿਹਦੇ ਨਾਲ ਸੀਸਾ ਬੈਂਡ ਹੋ ਗਿਆ। ਤੇ ਉਹ ਆਕਾਸ਼ ਨੇ ਆਪਣੀ ਗੱਡੀ ਲੌਕ ਕਰ ਲਈ ਤੇ ਆਂਦੇ ਜਾਂਦੇ ਜਾਂਦੇ ਪਿਸਤੌਲ ਵਿਖਾ ਗਏ। ਉਹ ਹੁਣ ਅਸੀਂ ਤਸਦੀਕ ਕਰਕੇ ਤੇ ਬਾਕੀ ਕਾਰਵਾਈ ਕਰ ਦਾਂਗੇ ਕਿ ਪਿਸਤੌਲ ਹੈਗਾ ਜਾਂ ਨਹੀਂ ਹੈਗਾ, ਕਿ ਇਹਨਾਂ ਦੀ ਰੰਜਿਸ਼ ਕੀ ਹੈ, ਉਹ ਵੇਖ ਲੈਣੇ।
ਕਿਸ ਤਰ੍ਹਾਂ ਦੀ ਸਰਕਾਰ ਕਾਰਵਾਈ, ਕਿਸ ਤਰ੍ਹਾਂ ਦੀ ਰਹੂ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਕਾਰਵਾਈ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਕਰ ਦਾਂਗੇ ਆਪਾਂ, ਜੋ ਤਸਦੀਕ ਚ ਪਾਇਆ ਜਾਊਗਾ ਸਾਡੇ ਕੋਲ।
ਤੇ ਸਰ, ਅੱਜ ਹੀ ਚੋਣਾਂ ਦਾ ਸਰ ਐਲਾਨ ਹੋਇਆ ਪੰਚਾਇਤੀ ਚੋਣਾਂ ਦਾ, ਕੋਡ ਆਫ ਕੰਡਕਟ ਵੀ ਲੱਗ ਗਿਆ, ਪਰ ਫਿਰ ਵੀ ਲਾਅ ਐਂਡ ਆਰਡਰ ਕਿਉਂਕਿ ਪਿੰਡ ਵਿੱਚ ਬ- ਬੜੇ ਮਾੜੇ ਇਸ ਤਰ੍ਹਾਂ ਜਿਹੇ ਹੋਣ ਲੱਗ ਪਿਆ ਦਾ।
ਇਹਦੇ ਬਾਰੇ ਅਜੇ ਚਲੋ, ਇਹਦੇ ਬਾਰੇ ਇਲੈਕਸ਼ਨ ਬਾਰੇ ਤਾਂ ਅਜੇ ਕੋਈ ਜਾਣਕਾਰੀ ਨਹੀਂ, ਫੇਰ ਵੀ ਆਪਾਂ ਜੋ ਇਹ ਕਹਿੰਦੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤੇ ਉਹਨੂੰ ਅਰੈਸਟ ਕਰਾਂਗੇ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।